The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
13 ਮਈ 2025 ਦਿਨ ਮੰਗਲਵਾਰ, ਵਿਸਾਖ ਮਹੀਨੇ ਦੀ 30 ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਹੈ ਤੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Canada 'ਚ ਚੁਣੀ ਗਈ ਨਵੀਂ ਕੈਬਨਿਟ ਦੀ, ਇਹਦੇ ਵਿੱਚ ਕਿਸ ਨੂੰ ਸ਼ਾਮਲ ਕੀਤਾ ਗਿਆ, ਕਿਹਨੂੰ ਨਹੀਂ, ਅਤੇ ਇਹਦੇ ਨਾਲ ਵਿਰੋਧੀ ਪਾਰਟੀ ਦੇ ਮੁਖੀ ਪੀਅਰ ਪੋਲੀਐਵ ਦਾ ਇਸ ਸੰਬੰਧੀ ਕੀ ਕਹਿਣਾ ਹੈ ਜੀ। ਗੱਲ ਹੋਊਗੀ ਮੈਟਰੋ ਵੈਨਕੂਵਰ ਵੱਲੋਂ ਦਿੱਤੇ ਗਏ ਇੱਕ ਸੁਨੇਹੇ ਦੀ, ਜੋ ਕਿ ਗ੍ਰੇਟਰ ਵੈਨਕੂਵਰ ਦੇ ਲੋਕਾਂ ਲਈ ਹੈ, ਤੇ ਇਸ ਦੇ ਨਾਲ ਹੀ ਅੰਟਾਰੀਓ ਤੋਂ ਖਬਰ ਆ ਰਹੀ ਹੈ ਕਿ ਇੱਕ Punjabi ਮੁੰਡਾ ਡੁੱਬ ਕੇ ਅਕਾਲ ਚਲਾਣਾ ਕਰ ਗਿਆ ਹੈ। ਜਦੋਂ ਹੀ ਗਰਮੀਆਂ ਸ਼ੁਰੂ ਹੁੰਦੀਆਂ ਤਾਂ ਅਜਿਹੀਆਂ ਮੌਤ ਦੀਆਂ ਖਬਰਾਂ ਆਉਣ ਲੱਗਦੀਆਂ, ਸੋ ਇਹਦੇ ਵਾਸਤੇ ਬਚਾਅ ਦਾ ਹੋਕਾ ਦੇਣ ਦੀ ਲੋੜ ਹੈ ਜੀ। ਭਾਰਤ ਦੇ ਵਿੱਚ ਤੁਰਕੀ ਅਤੇ ਅਜ਼ਰਬਾਈਜਾਨ ਦੇ ਬਾਈਕਾਟ ਦੀ ਕਾਲ ਦਿੱਤੀ ਗਈ ਹੈ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ ਤੇ ਨਾਲੇ ਗੱਲਬਾਤ ਕਰਾਂਗੇ ਮੋਦੀ ਦੀ ਆਦਮਪੁਰ ਫੇਰੀ ਦੀ। ਆਦਮਪੁਰ ਹਵਾਈ ਅੱਡੇ ਦੇ ਉੱਤੇ ਉਹਨਾਂ ਨੇ ਆ ਕੇ ਫੌਜੀਆਂ ਨੂੰ ਹੱਲਾਸ਼ੇਰੀ ਦਿੱਤੀ ਹੈ ਤੇ Punjab ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 17 ਮੌਤਾਂ ਵੀ ਹੋਈਆਂ, ਆਪਾਂ ਉਹ ਗੱਲ ਵੀ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
ਪ੍ਰੋਗਰਾਮ ਦਾ sahota ਸ਼ੋਅ 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਨਵੀਂ ਸਰਕਾਰ, ਨਵੀਂ ਵਜ਼ਾਰਤ ਜਿਹੜੀ ਹੈ ਜੀ ਉਹ ਬਣ ਚੁੱਕੀ ਹੈ। ਅੱਜ ਆਟਵਾ ਦੇ ਵਿੱਚ ਇਹਦਾ ਐਲਾਨ ਕੀਤਾ ਗਿਆ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ 28 ਮੈਂਬਰੀ ਵਜ਼ਾਰਤ ਐਲਾਨੀ ਗਈ ਹੈ ਤੇ ਇਹਦੇ ਵਿੱਚ 10 ਸੈਕਟਰੀ ਆਫ ਸਟੇਟ ਵੀ ਨਾਲ ਜੋੜੇ ਗਏ ਆ। ਟਰੂਡੋ ਦੇ ਵਿੱਚ ਵਜ਼ਾਰਤ ਜਿਹੜੀ ਆ ਟਰੂਡੋ ਸਰਕਾਰ ਦੇ ਵਿੱਚ ਵੱਡੀ ਸੀਗੀ। ਕਾਰਨੀ ਨੇ ਵਜ਼ਾਰਤ ਦੀ ਗਿਣਤੀ ਘਟਾ ਲਈ ਆ, ਮੰਤਰੀਆਂ ਦੀ ਗਿਣਤੀ ਘਟਾਈ ਆ, ਪਰ ਨਾਲ 10 ਸੈਕਟਰੀ ਆਫ ਸਟੇਟ ਜਿਹੜੇ ਆ ਉਹ ਬਣਾ ਦਿੱਤੇ ਆ, ਜਿਹੜੇ ਕਿ ਮਿਨਿਸਟਰਸ ਦੇ ਨਾਲ ਅੱਡ ਤੌਰ ਦੇ ਉੱਤੇ ਕੰਮ ਕਰਨਗੇ। ਸੋ ਇਹਦੇ ਵਿੱਚ ਵਜ਼ਾਰਤ ਦੇ ਵਿੱਚ 13 ਅਜਿਹੇ ਚਿਹਰੇ ਸ਼ਾਮਲ ਕੀਤੇ ਗਏ ਆ ਜਿਹੜੇ ਕਿ ਪਹਿਲੀ ਵਾਰੀ ਐਮਪੀ ਜਿੱਤ ਕੇ ਆਟਵਾ ਪਹੁੰਚੇ ਆ, ਤੇ ਇਹਦੇ ਵਿੱਚ ਜਿਹੜੇ 10 ਸੈਕਟਰੀ ਆਫ ਸਟੇਟ ਬਣਾਏ ਗਏ ਨੇ ਉਹਨਾਂ ਚੋਂ 9 ਇਹੋ ਜਿਹੇ ਨੇ ਜਿਹੜੇ ਕਿ ਬਿਲਕੁਲ ਨਵੇਂ ਚਿਹਰੇ ਨੇ। ਸੋ ਅਨੀਤਾ ਆਨੰਦ ਨੂੰ ਵਿਦੇਸ਼ ਮਾਮਲਿਆਂ ਦਾ ਮੰਤਰੀ ਬਣਾਇਆ ਗਿਆ ਤੇ ਨਾਲ ਹੀ ਬਰੈਂਪਟਨ ਤੋਂ ਮਨਿੰਦਰ ਸਿੱਧੂ, ਉਹਨਾਂ ਨੂੰ ਅੰਤਰਰਾਸ਼ਟਰੀ ਵਪਾਰ ਮੰਤਰੀ ਬਣਾਇਆ ਗਿਆ। ਰਣਦੀਪ ਸਿੰਘ ਸਰਾਏ ਨੂੰ ਅੰਤਰਰਾਸ਼ਟਰੀ ਵਿਕਾਸ ਦਾ ਸੈਕਟਰੀ ਆਫ ਸਟੇਟ ਨਿਯੁਕਤ ਕੀਤਾ ਗਿਆ, ਜਦੋਂ ਕਿ ਰੂਬੀ ਸਹੋਤਾ ਨੂੰ ਅਪਰਾਧ ਦੇ ਨਾਲ ਨਜਿੱਠਣ ਲਈ ਕ੍ਰਿਮੀਨਲ ਕੰਬੈਟਿੰਗ ਵਾਸਤੇ ਸੈਕਟਰੀ ਆਫ ਸਟੇਟ ਦਾ ਅਹੁਦਾ ਦਿੱਤਾ ਗਿਆ ਜੀ। ਪੰਜਾਬੀਆਂ ਦਾ ਮਨ ਭਾਉਂਦਾ ਜਿਹੜਾ ਮਹਿਕਮਾ ਉਹ ਇਮੀਗ੍ਰੇਸ਼ਨ ਦਾ ਆ। ਇਮੀਗ੍ਰੇਸ਼ਨ ਮੰਤਰੀ ਲੇਨਾ ਡਿਆਬ ਹੋਣਗੇ ਅਤੇ ਖਜ਼ਾਨਾ ਮੰਤਰੀ ਫਰੈਂਕੋ ਸ਼ੈਂਪੇਨ ਨੂੰ ਬਣਾਇਆ ਗਿਆ। ਵੈਨਕੂਵਰ ਦੇ ਸਾਬਕਾ ਮੇਅਰ ਗ੍ਰੈਗਰ ਰੋਬਰਟਸਨ ਆਟਵਾ ਪਹੁੰਚੇ ਆ ਜਿੱਤ ਕੇ ਲਿਬਰਲ ਪਾਰਟੀ ਦੀ ਟਿਕਟ ਦੇ ਉੱਤੇ। ਉਹਨਾਂ ਨੂੰ ਫੈਡਰਲ ਮਿਨਿਸਟਰ ਆਫ ਹਾਊਸਿੰਗ ਬਣਾਇਆ ਗਿਆ, ਜਿਹੜਾ ਕਿ ਬਹੁਤ ਹੀ ਅਹਿਮ ਮਹਿਕਮਾ ਆ। ਇੱਕ ਤਾਮਿਲ ਮੂਲ ਦੇ ਨੇ ਗੈਰੀ ਆਨੰਦ ਸਾਗਰੇ, ਉਹਨਾਂ ਨੂੰ ਮਿਨਿਸਟਰ ਆਫ ਪਬਲਿਕ ਸੇਫਟੀ ਬਣਾਇਆ ਗਿਆ। ਇਸੇ ਤਰੀਕੇ ਡੇਵਿਡ ਮੈਗੈਂਟੀ ਨੂੰ ਨੈਸ਼ਨਲ ਡਿਫੈਂਸ ਯਾਨੀ ਕਿ ਡਿਫੈਂਸ ਮਿਨਿਸਟਰ ਬਣਾਇਆ ਗਿਆ। ਸ਼ੌਨ ਫਰੇਜ਼ਰ ਜਿਹੜੇ ਕਿ ਸਾਬਕਾ ਇਮੀਗ੍ਰੇਸ਼ਨ ਮੰਤਰੀ ਰਹੇ ਆ, ਉਹਨਾਂ ਨੂੰ ਮਿਨਿਸਟਰ ਆਫ ਜਸਟਿਸ ਦੇ ਨਾਲ ਨਾਲ Canada ਦਾ ਅਟਾਰਨੀ ਜਨਰਲ ਨਿਯੁਕਤ ਕੀਤਾ ਗਿਆ ਜੀ। ਕ੍ਰਿਸਟੀਆ ਫਰੀਲੈਂਡ ਟਰੂਡੋ ਸਰਕਾਰ ਦੇ ਵਿੱਚ ਡਿਪਟੀ ਪ੍ਰਧਾਨ ਮੰਤਰੀ ਰਹੇ ਆ, ਖਜ਼ਾਨਾ ਮੰਤਰੀ ਵੀ ਰਹੇ ਆ। ਮਾਰਕ ਕਾਰਨੀ ਦੇ ਉਲਟ ਉਹਨਾਂ ਨੇ ਲੀਡਰਸ਼ਿਪ ਰੇਸ ਵੀ ਜਿਹੜੀ ਆ ਉਹ ਲੜੀ ਸੀਗੀ। ਉਹਨਾਂ ਨੂੰ ਟਰਾਂਸਪੋਰਟ ਦਾ ਮਹਿਕਮਾ ਦਿੱਤਾ ਗਿਆ, ਇੱਕ ਤਰੀਕੇ ਦੇ ਨਾਲ ਸਾਈਡ ਲਾਈਨ ਜਿਹਾ ਕੀਤਾ ਗਿਆ ਜੀ। ਟਿਮ ਹਰਜਨ ਜਿਹੜੇ ਕਿ Minister of Energy and Natural Resources ਹੋਣਗੇ। ਮੈਲਨੀ ਜੋਲੀ ਟਰੂਡੋ ਸਰਕਾਰ ਦੇ ਵਿੱਚ ਵੀ ਉਹਨਾਂ ਕੋਲ ਇੱਕ ਅਹਿਮ ਅਹੁਦਾ ਸੀਗਾ, ਹੁਣ ਉਹਨਾਂ ਨੂੰ Ministry of Industry Minister responsible for Canada Economic Development ਬਣਾਇਆ ਗਿਆ ਜੀ। ਡੋਮਿਨਿਕ ਲਬਲੈਂਕ, ਉਹਨਾਂ ਨੂੰ ਕਿੰਗਜ਼ ਜਿਹੜੀ ਪ੍ਰੀਵੀ ਕੌਂਸਲ ਆ, ਸੀਸਸ ਤੋਂ ਵੀ ਉੱਪਰ ਜਿਹੜੀ ਸੰਸਥਾ ਆ, ਉਹਦਾ ਪ੍ਰੈਜ਼ੀਡੈਂਟ ਬਣਾਇਆ ਗਿਆ ਅਤੇ ਨਾਲ ਦੀ ਨਾਲ ਜਿਹੜਾ Canada ਅਮਰੀਕਾ ਵਪਾਰ ਆ, ਉਹਦਾ ਮਹਿਕਮਾ ਵੀ ਉਹਨਾਂ ਨੂੰ ਸੌਂਪਿਆ ਗਿਆ। ਸੋ ਜਦੋਂ ਅੱਗੇ ਚੱਲ ਕੇ ਹੁਣ ਟਰੰਪ ਸਰਕਾਰ ਦੇ ਨਾਲ ਗੱਲ ਚੱਲਣੀ ਆ, ਤਾਂ ਡੋਮਿਨਿਕ ਲਬਲੈਂਕ ਮੁੱਖ ਤੌਰ ਦੇ ਉੱਤੇ ਹਾਵਰਡ ਲੁਟਨਿਕ, ਜਿਹੜੇ ਕਿ ਅਮਰੀਕੀ ਕਾਮਰਸ ਸੈਕਟਰੀ ਆ, ਉਹਦੇ ਨਾਲ ਗੱਲਬਾਤ ਕਰਿਆ ਕਰਨਗੇ। ਇਹਦੇ ਤੇ ਤਰ੍ਹਾਂ ਤਰ੍ਹਾਂ ਦੇ ਪ੍ਰਤੀਕਰਮ ਹੋ ਰਹੇ ਆ। ਸਭ ਤੋਂ ਵੱਡਾ ਪ੍ਰਤੀਕਰਮ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਐਵ ਨੇ ਦਿੱਤਾ। ਉਹ ਕਹਿੰਦੇ ਵੀ ਮੈਨੂੰ ਖਾਸੀ ਨਿਰਾਸ਼ਾ ਹੋਈ ਹੈ ਕੈਬਨਿਟ ਦੇਖ ਕੇ ਕਿ ਉਹਨਾਂ ਲੋਕਾਂ ਨੂੰ ਮੰਤਰੀ ਬਣਾਇਆ ਗਿਆ ਜਿਹੜੇ ਕਿ ਪਹਿਲਾਂ ਵੀ ਕਿਸੇ ਨਾ ਕਿਸੇ ਰੂਪ ਵਿੱਚ ਮੰਤਰੀ ਰਹੇ ਆ, ਹੋਰਾਂ ਮਹਿਕਮਿਆਂ ਦੇ ਵਿੱਚ ਮੰਤਰੀ ਰਹੇ ਆ ਤੇ ਟਰੂਡੋ ਸਰਕਾਰ ਦੇ ਵਿੱਚ ਹੁੰਦਿਆਂ ਉਹਨਾਂ ਨੇ ਗਲਤ ਫੈਸਲੇ ਕੀਤੇ, ਜਿਨ੍ਹਾਂ ਦੇ ਨਾਲ Canada ਦੇ ਵਿੱਚ ਹਾਲਾਤ ਨਾਸਾਜ਼ ਹੋਏ ਆ। ਕਹਿੰਦੇ ਵੀ Canada ਨੂੰ ਮਾੜੇ ਸਮੇਂ ਦੇ ਵਿੱਚ ਧੱਕਿਆ ਗਿਆ ਆ। ਉਹ ਕਹਿੰਦੇ ਵੀ ਇਹਨਾਂ ਦੇ ਮਹਿਕਮੇ ਬਦਲਣ ਨਾਲ ਕੁਛ ਨਹੀਂ ਹੋਣਾ, ਕਿਉਂਕਿ ਇਹਨਾਂ ਤੋਂ ਰੀਅਲ ਚੇਂਜ ਦੀ ਆਸ ਨਹੀਂ ਰੱਖੀ ਜਾ ਸਕਦੀ। ਤੇ ਨਾਲ ਦੀ ਨਾਲ ਜਿਹੜੇ ਨਵੇਂ ਵਿੱਚ ਪਾਏ ਗਏ ਆ, ਉਹਦੇ ਬਾਰੇ ਵੀ ਉਹਨਾਂ ਨੇ ਨੁਕਤਾਚੀਨੀ ਕੀਤੀ ਹੈ। ਪੀਅਰ ਪੋਲੀਐਵ ਕਹਿੰਦੇ ਵੀ ਗ੍ਰੈਗਰ ਰੋਬਰਟਸਨ ਵੈਨਕੂਵਰ ਦੇ ਮੇਅਰ ਨੂੰ ਜਿਹੜਾ ਹਾਊਸਿੰਗ ਮਿਨਿਸਟਰ ਬਣਾਇਆ ਗਿਆ। ਇਹ ਇੱਕ ਬਹੁਤ ਹੀ ਵੱਡਾ ਮਹਿਕਮਾ ਆ। Canada ਦੇ ਵਿੱਚ ਹਾਊਸਿੰਗ ਦੀ ਸਮੱਸਿਆ ਬਹੁਤ ਆ, ਅਫੋਰਡੇਬਿਲਟੀ ਦੀ ਸਮੱਸਿਆ ਬਹੁਤ ਆ ਤੇ ਉਹ ਕਹਿੰਦੇ ਵੀ ਹਾਊਸਿੰਗ ਤਾਂ ਮਹਿੰਗੀ ਹੀ ਵੈਨਕੂਵਰ ਦੇ ਵਿੱਚ ਗ੍ਰੈਗਰ ਰੋਬਰਟਸਨ ਨੇ ਕੀਤੀ ਹੈ, ਟੈਕਸ ਵਧਾ ਕੇ ਤੇ ਇਹੋ ਜਿਹੀਆਂ ਨੀਤੀਆਂ ਲਿਆ ਕੇ। ਦੂਜੇ ਪਾਸੇ ਜਿਹੜਾ ਆ ਇਹ ਗ੍ਰੈਗਰ ਰੋਬਰਟਸਨ ਇਸ ਗੱਲ ਦੇ ਹਾਮੀ ਆ ਕਿ ਜਿਹੜੀ ਡਰੱਗਸ ਹੈਗੀਆਂ ਇਹ ਡੀਕ੍ਰਿਮੀਨਲਾਈਜ਼ ਹੋਣੀਆਂ ਚਾਹੀਦੀਆਂ, ਨਸ਼ਾ ਜਿਹੜਾ ਉਹਨੂੰ ਕਾਨੂੰਨਨ ਕਰ ਦੇਣਾ ਚਾਹੀਦਾ ਆ। ਸੋ ਉਹ ਕਹਿੰਦੇ ਵੀ ਇਹੋ ਜਿਹੇ ਵਿਅਕਤੀ ਨੂੰ ਅਹਿਮ ਅਹੁਦਾ ਦੇਣਾ ਆ, ਉਹ ਤੋਂ ਮੈਨੂੰ ਕਾਫੀ ਨਿਰਾਸ਼ਾ ਹੋਈ ਆ। ਤੇ ਉਹਨਾਂ ਨੇ ਭਵਿੱਖਬਾਣੀ ਕੀਤੀ ਆ ਪੀਅਰ ਪੋਲੀਐਵ ਨੇ, ਜਿਹੜੇ ਕਿ ਵਿਰੋਧੀ ਧਿਰ ਦੇ ਆਗੂ ਆ, ਕਿ ਇਸ ਕੈਬਨਿਟ ਤੋਂ ਕਿਸੇ ਵੀ ਤਰ੍ਹਾਂ ਦੀ ਆਸ ਨਹੀਂ ਰੱਖਣੀ ਚਾਹੀਦੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਮੈਟਰੋ ਵੈਨਕੂਵਰ ਦੀ। ਮੈਟਰੋ ਵੈਨਕੂਵਰ ਇੱਕ ਮਹਿਕਮਾ ਆ ਵੈਨਕੂਵਰ ਇਲਾਕੇ ਦੇ ਵਿੱਚ। ਪਹਿਲਾਂ ਇਹਨੂੰ GVRD ਸੱਦਦੇ ਸੀਗੇ, ਗ੍ਰੇਟਰ ਵੈਨਕੂਵਰ ਰੀਜਨਲ ਡਿਸਟ੍ਰਿਕਟ। ਇਹਦੇ ਵਿੱਚ ਕੀ ਆ ਕਿ ਜਿਹੜੀਆਂ ਸੀਵਰ ਦੀਆਂ ਪਾਈਪਾਂ ਤੇ ਹੋਰ ਸਿਸਟਮ ਜਿਹੜਾ ਅੰਡਰਗਰਾਊਂਡ ਚੱਲਦਾ ਅਤੇ ਗਾਰਬੇਜ ਵਗੈਰਾ ਪਿਕਅਪ ਹੁੰਦੀ ਆ ਤੇ ਹੋਰ ਆਲਾ ਦੁਆਲੇ ਦੀ ਜਿਹੜੀ ਡਿਵੈਲਪਮੈਂਟ ਹੁੰਦੀ ਆ, ਉਹਦੇ ਵਿੱਚ ਮੈਟਰੋ ਵੈਨਕੂਵਰ ਇੱਕ ਅਹਿਮ ਭੂਮਿਕਾ ਨਿਭਾਉਂਦਾ ਆ। ਬਹੁਤ ਹੀ ਜਿਹੜਾ ਅਸਰਦਾਰ ਇਹ ਮਹਿਕਮਾ ਆ। ਸੋ ਇਹਦੇ ਵੱਲੋਂ ਇੱਕ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਆ। ਉਹ ਕਹਿੰਦੇ ਵੀ ਇੱਕ ਨਵੀਂ ਸਮੱਸਿਆ ਸਾਡੇ ਅੱਗੇ ਖੜ੍ਹੀ ਹੋਈ ਆ, ਉਹ ਇਹ ਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਫਲਸ਼ੇਬਲ ਵਾਈਪਸ ਨਾਂ ਦੇ ਨਾਂ ਹੇਠ ਇੱਕ ਨਵਾਂ ਪ੍ਰੋਡਕਟ ਆਇਆ ਤੇ ਲੋਕ ਜਿਹੜੇ ਇਹਨਾਂ ਨੂੰ ਧੜਾ ਧੜ ਟੋਇਲਟਸ ਦੇ ਵਿੱਚ ਫਲਸ਼ ਕਰ ਰਹੇ ਆ, ਜਦੋਂ ਕਿ ਇਹ ਟੋਇਲਟ ਪੇਪਰ ਨਹੀਂ ਹੈਗੇ ਤੇ ਇਹਦੇ ਨਾਲ ਪਾਈਪ ਜਿਹੜੇ ਆ ਜਾਮ ਹੋ ਰਹੇ ਆ। ਉਹ ਕਹਿੰਦੇ ਬੇਸ਼ੱਕ ਜਿੰਨਾ ਮਰਜ਼ੀ ਕੰਪਨੀਆਂ ਕਹੀ ਜਾਣ ਕਿ ਜਿਹੜੇ ਵਾਈਪਸ ਨੇ ਇਹ ਫਲਸ਼ੇਬਲ ਆ, ਇਹ ਉਹਨਾਂ ਦਾ ਵਾਈਪਸ ਵੇਚਣ ਦਾ ਟੈਕਟਿਕ ਤਾਂ ਹੋ ਸਕਦਾ ਆ, ਪਰ ਕੋਈ ਵੀ ਵਾਈਪਸ ਅਜਿਹਾ ਨਹੀਂ ਜਿਹੜਾ ਟੋਇਲਟ ਪੇਪਰ ਵਾਂਗੂ ਘੁਲਣਸ਼ੀਲ ਹੋਵੇ ਤੇ ਪਾਣੀ ਦੇ ਵਿੱਚ ਜਾ ਕੇ ਜਜ਼ਬ ਹੋ ਜਾਵੇ। ਉਹ ਕਹਿੰਦੇ ਇਹਦਾ ਕਾਰਨ ਬਹੁਤ ਸਾਰੇ ਜਿਹੜੇ ਸਾਨੂੰ ਪਾਈਪ ਤੋੜਨੇ ਪੈ ਰਹੇ ਆ, ਇਨਫਰਾਸਟ੍ਰਕਚਰ 'ਤੇ ਬੋਝ ਪੈ ਰਿਹਾ ਆ ਤੇ ਲੋਕਾਂ ਦੇ ਵਿੱਚ ਇਹਦੀ ਵਰਤੋਂ ਵੱਧ ਰਹੀ ਆ ਤੇ ਇਸ ਦੇ ਨਾਲ ਸਾਡਾ 2 ਮਿਲੀਅਨ ਡਾਲਰ ਸਾਲਾਨਾ ਲੱਗ ਰਿਹਾ ਆ। ਸੋ ਜਿਹੜਾ ਮੈਟਰੋ ਵੈਨਕੂਵਰ ਦੀ ਕਮਾਈ ਦਾ ਸਾਧਨ ਸਾਡੇ ਪ੍ਰਾਪਰਟੀ ਟੈਕਸ ਆ। ਪ੍ਰਾਪਰਟੀ ਟੈਕਸ ਦਾ ਇੱਕ ਵੱਡਾ ਹਿੱਸਾ ਮੈਟਰੋ ਵੈਨਕੂਵਰ ਨੂੰ ਜਾਂਦਾ ਆ। ਸੋ ਇੱਕ ਤਰੀਕੇ ਦੇ ਨਾਲ ਲੋਕਾਂ ਦੇ ਉੱਤੇ ਹੀ ਬੋਝ ਪੈ ਰਿਹਾ ਆ। ਸੋ ਇਸ ਵਾਸਤੇ ਮੈਟਰੋ ਵੈਨਕੂਵਰ ਵੱਲੋਂ ਸਾਰੇ ਗ੍ਰੇਟਰ ਵੈਨਕੂਵਰ ਨਿਵਾਸੀਆਂ ਨੂੰ ਅਪੀਲ ਕੀਤੀ ਗਈ ਆ ਕਿ ਉਹ ਜਿਵੇਂ ਪਹਿਲਾਂ ਵਾਈਪਸ ਜਿਹੜੇ ਸੀਗੇ, ਜਿਹੜੇ ਕਿ ਨਿਆਣਿਆਂ ਜਾਂ ਸਿਆਣਿਆਂ ਲਈ ਵਰਤੇ ਜਾਂਦੇ ਆ, ਉਹਨਾਂ ਨੂੰ ਗਾਰਬੇਜ ਵਿੱਚ ਸੁੱਟਣ, ਨਾ ਕਿ ਫਲੱਸ਼ ਕਰਨ। ਫਲੱਸ਼ ਕਰਨ ਦੇ ਨਾਲ ਉਹ ਕਹਿੰਦੇ ਸਮੱਸਿਆ ਕਾਫੀ ਵੱਧ ਗਈ ਆ। ਇਸ ਦੇ ਨਾਲ ਇੱਕ ਹੋਰ ਉਹਨਾਂ ਨੇ ਬੇਨਤੀ ਇਹ ਕੀਤੀ ਆ ਕਿ ਜਿਹੜਾ ਡੇਅਰੀ ਪ੍ਰੋਡਕਟਸ ਨੇ, ਦੁੱਧ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ, ਇਹ ਬਿਲਕੁਲ ਵੀ ਸਿੰਕ ਦੇ ਵਿੱਚ ਜਾਂ ਪਾਈਪਾਂ 'ਚ ਨਾ ਡੋਲ੍ਹੀਆਂ ਜਾਣ, ਇਹ ਵੀ ਗਾਹਾਂ ਜਾ ਕੇ ਜੰਮਦੀਆਂ। ਅਕਸਰ ਹੁੰਦਾ ਕਿ ਬਚਿਆ ਦੁੱਧ, ਦਹੀਂ, ਮੱਖਣ ਜਾਂ ਹੋਰ ਚੀਜ਼ਾਂ ਉਹ ਸਿੰਕ ਦੇ ਵਿੱਚ ਡੋਲ੍ਹ ਦਿੱਤੀਆਂ ਜਾਂਦੀਆਂ ਵੀ ਪਾਣੀ ਇਹਨਾਂ ਨੂੰ ਹੜ੍ਹਾ ਕੇ ਲੈ ਜਾਊਗਾ, ਪਰ ਉਹ ਕਹਿੰਦੇ ਇਹ ਵੀ ਪਾਈਪ ਕਲੌਗ ਕਰਨ ਦਾ ਵੱਡਾ ਕਾਰਨ ਬਣ ਰਹੀਆਂ ਆ। ਤੇ ਉਹ ਕਹਿੰਦੇ ਜੇਕਰ ਤੁਸੀਂ ਸਾਰੇ ਆਪਣੀ ਜ਼ਿੰਮੇਵਾਰੀ ਸਾਂਭੋਗੇ ਤਾਂ ਤੁਹਾਡਾ ਹੀ ਖਰਚਾ ਘਟੂਗਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅੰਟਾਰੀਓ ਦੀ। ਅੰਟਾਰੀਓ ਤੋਂ ਖਬਰ ਇੱਕ ਬੜੀ ਮੰਦਭਾਗੀ ਇਹ ਆਈ ਹੈ ਕਿ ਬਰੈਂਪਟਨ ਦੇ ਨਾਲ ਲੱਗਦਾ ਸ਼ਹਿਰ ਕੈਲਡਨ, ਉੱਥੇ ਰਹਿ ਰਹੇ ਇੱਕ ਨੌਜਵਾਨ ਗਗਨਦੀਪ ਸਿੰਘ, ਜਿਹਦੀ ਉਮਰ 25 ਸਾਲ ਦੱਸੀ ਜਾ ਰਹੀ ਹੈ, ਉਹਦੀ ਇੱਕ ਉੱਥੋਂ ਦੀ ਲੋਕਲ ਰਿਵਰ ਪੈਜ਼ਲੇ ਸੋਗਨ ਰਿਵਰ ਦੇ ਵਿੱਚ ਡੁੱਬ ਜਾਣ ਦੇ ਨਾਲ ਮੌਤ ਹੋ ਗਈ ਆ। ਇਹ ਨੌਜਵਾਨ ਜਿਹੜਾ ਕਿ ਇੱਕ ਚੰਗੇ ਭਵਿੱਖ ਦੀ ਆਸ ਵਿੱਚ Punjab ਤੋਂ ਇੱਥੇ ਰਹਿਣ ਵਾਸਤੇ ਵਰਕ ਪਰਮਿਟ ਦੇ ਉੱਤੇ ਆਇਆ ਸੀਗਾ ਤੇ ਪਰ ਅਚਾਨਕ ਆਪਣੇ ਦੋਸਤਾਂ ਦੇ ਨਾਲ ਘੁੰਮਣ ਫਿਰਨ ਗਿਆ ਤੇ ਪਾਣੀ ਦੇ ਵਿੱਚ ਡੁੱਬ ਕੇ ਇਹਦੀ ਮੌਤ ਹੋ ਗਈ ਆ। ਹੁਣ ਇਹਦੀ ਲਾਸ਼ ਪਿੱਛੇ ਇਹਦੇ Punjab ਦੇ ਵਿੱਚ ਬਠਿੰਡਾ ਜ਼ਿਲ੍ਹੇ ਦੇ ਪਿੰਡ ਦੁੰਨੇ ਵਾਲਾ ਭੇਜਣ ਦੇ ਵਾਸਤੇ ਗੋ ਫੰਡ ਮੀ ਇਕੱਤਰ ਕੀਤਾ ਜਾ ਰਿਹਾ ਆ। ਇੱਕ ਬੜੀ ਹੀ ਮੰਦਭਾਗੀ ਖਬਰ ਹੈ। ਇੱਕ ਨੌਜਵਾਨ ਜਿਹਦੇ ਮੂਹਰੇ ਸਾਰੀ ਜ਼ਿੰਦਗੀ ਪਈ ਸੀ, ਬੜਾ ਵਧੀਆ ਫਿਊਚਰ ਸੀਗਾ ਤੇ ਇੱਕ ਹਾਦਸੇ ਦੇ ਕਾਰਨ ਜਾਨ ਗਵਾ ਗਿਆ ਆ। ਗਰਮੀਆਂ ਸ਼ੁਰੂ ਹੋਣ ਵਾਲੀਆਂ, ਗਰਮੀਆਂ ਦੀ ਸ਼ੁਰੂਆਤ ਵਿੱਚ ਅਸੀਂ ਹਰ ਸਾਲ ਤੁਹਾਨੂੰ ਇਹ ਯਾਦ ਕਰਾਉਂਦੇ ਹਾਂ ਕਿ Canada ਦੀਆਂ ਝੀਲਾਂ, ਇੱਥੋਂ ਦੇ ਪਾਣੀ, ਇੱਥੋਂ ਦੇ ਸਮੁੰਦਰ ਇਹ ਬੜੇ ਨਿਰਦਈ ਆ। ਅਕਸਰ ਜਿਹੜੇ ਲੋਕ Punjab ਦੇ ਭੁਲੇਖੇ, ਗਰਮ ਪਾਣੀ ਦਾ ਭੁਲੇਖਾ ਲੈ ਕੇ ਇਹਦੇ ਵਿੱਚ ਵੜ ਜਾਂਦੇ ਆ। ਸੋ ਉਹਦੇ ਨਾਲ ਕੀ ਹੈ ਕਿ ਇਹ ਕਿਤੇ ਜਾ ਕੇ ਡੂੰਘੇ ਹੋ ਜਾਣ, ਪਤਾ ਨਹੀਂ ਲੱਗਦਾ। ਉਹ ਦੇਖਣ ਨੂੰ ਝੀਲ ਬੜੀ ਸ਼ਾਂਤ ਲੱਗਦੀ ਆ, ਇਉਂ ਲੱਗਦਾ ਕਿ ਅਸੀਂ ਤੁਰਤ ਕੇ ਬਹੁਤ ਦੂਰ ਤੱਕ ਜਾ ਸਕਦੇ ਆ, ਪਰ ਪਤਾ ਨਹੀਂ ਮੂਹਰੇ ਕਿਹੜੇ ਵੇਲੇ ਤੁਹਾਡੇ ਅੱਗੇ ਡੁੰਮ ਆ ਜਾਣੀ ਆ ਜਾਂ ਖੂਹ ਆ ਜਾਣਾ ਤੇ ਤੁਸੀਂ ਉਹਦੇ ਵਿੱਚ ਜਿਹੜਾ ਆਪਣਾ ਸੰਤੁਲਨ ਗਵਾ ਲੈਣਾ ਤੇ ਡੁੱਬ ਕੇ ਮੌਤ ਹੋ ਜਾਣੀ ਆ। ਸੋ ਇੱਕ ਇਹ ਤਾਂ ਇਹ ਗੱਲ ਆ ਕਿ ਹਾਦਸਾ ਵਾਪਰ ਗਿਆ। ਦੂਜੀ ਗੱਲ ਇਹ ਹੈ ਕਿ ਜਦੋਂ ਤੁਸੀਂ ਪਾਣੀ 'ਚ ਡਿੱਗਦੇ ਆ, ਇਹ Punjab ਦੇ ਪਾਣੀਆਂ ਵਾਂਗੂ ਪਾਣੀ ਗਰਮ ਨਹੀਂ ਹੈਗਾ, ਇਹ ਬਹੁਤ ਠੰਡਾ ਪਾਣੀ ਆ। ਅਕਸਰ ਜਿਹੜੇ ਗਲੇਸ਼ੀਅਰ ਨੇ ਉਹ ਪਾਣੀ ਪਿਘਲ ਕੇ ਥੱਲੇ ਆਉਂਦਾ, ਉਹ ਝੀਲਾਂ ਦੇ ਵਿੱਚ ਆ, ਤੇ ਇਹ ਬਰਫਾਂ ਲੱਦਿਆ ਪਾਣੀ ਜਿਹੜਾ ਜੀ ਇੰਨਾ ਕੁ ਠੰਡਾ ਹੈ ਕਿ ਹਾਈਪੋਥਰਮੀਆ ਹੋ ਜਾਂਦਾ। ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡੀ ਬਾਡੀ ਫਰੀਜ਼ ਹੋ ਜਾਂਦੀ ਆ। ਜ਼ਿਆਦਾਤਰ ਮੌਤਾਂ ਉਹਦੇ ਨਾਲ ਹੁੰਦੀਆਂ। ਸੋ ਇਹ ਗੱਲ ਨਹੀਂ ਵੀ ਤੁਹਾਨੂੰ ਤਰਨਾ ਆਉਂਦਾ ਜਾਂ ਤੁਸੀਂ ਕਿੰਨੇ ਵਧੀਆ ਤੈਰਾਕ ਆ, ਕਈ ਵਾਰੀ ਉਹ ਵੀ ਤੁਹਾਨੂੰ ਬਚਾ ਨਹੀਂ ਸਕਦੇ ਕਿਉਂਕਿ ਹਾਈਪੋਥਰਮੀਆ ਮੌਤ ਦਾ ਵੱਡਾ ਕਾਰਨ ਬਣ ਜਾਂਦਾ। ਸੋ ਅਸੀਂ ਹਰ ਸਾਲ ਬੇਨਤੀ ਕਰਦੇ ਹਾਂ, ਇੱਕ ਵਾਰ ਫਿਰ ਬੇਨਤੀ ਕਰਦੇ ਹਾਂ, ਸਹਿਯੋਗੀ ਮੀਡੀਆ ਨੂੰ ਵੀ ਕਹਿੰਦੇ ਹਾਂ ਕਿ ਸਾਰੇ ਜਾਣੇ ਇਸ ਵਾਸਤੇ ਜਿਹੜਾ ਆ ਗੱਲਬਾਤ ਕਰੋ, ਤਾਂ ਕਿ ਜਿਹੜੇ ਨਵੇਂ ਆਏ ਆ ਜਾਂ ਨਵੇਂ ਆ ਰਹੇ ਆ, ਉਹਨਾਂ ਨੂੰ ਪਤਾ ਹੋਵੇ ਕਿ ਕੈਨੇਡੀਅਨ ਪਾਣੀ ਜਿਹੜੇ ਆ ਨਾ ਵਿੱਚ ਜਾਣਾ ਬਹੁਤ ਖਤਰਨਾਕ ਆ, ਇਹ ਤੋਂ ਬੜੇ ਬਚਾਅ ਰੱਖਣ ਦੀ ਲੋੜ ਆ। ਤੇ ਇਸ ਵਾਸਤੇ ਜਿੰਨੇ ਵੀ ਪੁਰਾਣੇ ਆਏ ਹੋਏ ਆ ਜਾਂ ਹੁਣ ਆ, ਉਹਨਾਂ ਦੇ ਕੋਲ ਕੋਈ ਆ ਰਿਹਾ, ਉਹਨਾਂ ਦੇ ਨਾਲ ਕੋਈ ਰਹਿ ਰਿਹਾ, ਸੋ ਇਹ ਹੋਕਾ ਜ਼ਰੂਰ ਦਿਓ ਤਾਂ ਕਿ ਆਪਾਂ ਇਹਨਾਂ ਗਰਮੀਆਂ ਦੇ ਵਿੱਚ ਡੁੱਬ ਕੇ ਹੋਣ ਵਾਲੀਆਂ ਮੌਤਾਂ ਜਿਹੜੀਆਂ ਆ ਉਹ ਰੋਕ ਸਕੀਏ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਰਤ ਦੀ। ਭਾਰਤ ਪਾਕ ਜੰਗ ਜਿਹੜੀ ਆ ਜੀ ਉਹ ਹੋ ਕੇ ਹਟੀ ਆ। ਹਾਲੇ ਇਹ ਕਿਹਾ ਜਾ ਰਿਹਾ ਵੀ ਇਹ ਲੜਾਈ ਸ਼ਾਇਦ ਖਤਮ ਨਹੀਂ ਹੋਈ। ਮੋਦੀ ਹੁਣੀ ਖੁਦ ਕਹਿ ਰਹੇ ਵੀ ਅਸੀਂ ਪੌਜ਼ ਕੀਤੀ ਆ। ਇਹ ਹੁਣ ਉਹਨਾਂ ਨੂੰ ਪਤਾ ਵੀ ਸੱਚੀ ਪੌਜ਼ ਕੀਤੀ ਆ, ਰੋਕੀ ਆ, ਜਾਂ ਫਿਰ ਆਪਣੇ ਜਿਹੜੇ ਭਗਤ ਆ ਉਹਨਾਂ ਨੂੰ ਠੰਡੇ ਕੀਤਾ ਜਾ ਰਿਹਾ। ਪਰ ਇਸ ਦੇ ਨਾਲ ਹੀ ਇੱਕ ਹੋਰ ਮੁਹਿੰਮ ਭਾਰਤ ਵਿੱਚ ਚੱਲੀ ਆ ਕਿ ਤੁਰਕੀ ਅਤੇ ਅਜ਼ਰਬਾਈਜ਼ਾਨ ਦਾ ਆਪਾਂ ਬਾਈਕਾਟ ਕਰਨਾ। ਇਹ ਦੋ ਮੁਲਕ ਨੇ ਜਿਨ੍ਹਾਂ ਨੇ ਪਾਕਿਸਤਾਨ ਦੀ ਬੜੀ ਮਦਦ ਕੀਤੀ ਆ, ਇਹਨਾਂ ਨੂੰ ਅਸਲਾ ਭੇਜਿਆ, ਹੋਰ ਕਈ ਤਰ੍ਹਾਂ ਦੀ ਮਦਦ ਕੀਤੀ ਆ। ਸੋ ਭਾਰਤ ਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਆ ਅਜ਼ਰਬਾਈਜ਼ਾਨ ਦੇ ਬਾਕੂ ਸ਼ਹਿਰ ਅਤੇ ਤੁਰਕੀ ਦੇ ਇਸਤੰਬੁਲ ਦੇ ਵਿੱਚ ਘੁੰਮਣ ਫਿਰਨ ਜਾਂਦੇ ਆ। ਸੋ ਉਹ ਕਹਿੰਦੇ ਵੀ ਤੁਰੰਤ ਜਾਣਾ ਬੰਦ ਕਰੋ ਤੇ ਤੁਰਕੀ ਦੇ ਨਾਲ ਹਰੇਕ ਤਰ੍ਹਾਂ ਦਾ ਸਹਿਯੋਗ ਖਤਮ ਕੀਤਾ ਜਾਣਾ ਚਾਹੀਦਾ ਆ। ਸੋ ਕਮਾਲ ਦੀ ਗੱਲ ਇਹ ਹੈ ਕਿ ਤੁਰਕੀ ਤੇ ਅਜ਼ਰਬਾਈਜ਼ਾਨ ਤੋਂ ਇਲਾਵਾ ਜੇਕਰ ਕਿਸੇ ਨੇ ਸਭ ਤੋਂ ਵੱਡੀ ਮਦਦ ਕੀਤੀ ਆ ਪਾਕਿਸਤਾਨ ਦੀ ਤਾਂ ਉਹ ਚੀਨ ਆ। ਚੀਨ ਦੇ ਬਣੇ ਹੋਏ ਜਹਾਜ਼, ਚੀਨ ਦੀਆਂ ਬਣੀਆਂ ਹੋਈਆਂ ਮਿਜ਼ਾਈਲਾਂ, ਚੀਨ ਦੇ ਬਣੇ ਹੋਏ ਡਰੋਨ, ਚੀਨ ਦੇ ਜਿਹੜੇ ਜੈਮਰ, ਚੀਨ ਦਾ ਸਾਫਟਵੇਅਰ, ਹਾਰਡਵੇਅਰ, ਹੈਕਵੇਅਰ ਪਾਕਿਸਤਾਨ ਨੇ ਇਸ ਲੜਾਈ ਦੇ ਵਿੱਚ ਵਰਤਿਆ। ਤੇ ਜਿਹੜੇ ਭਗਤ ਨੇ ਜੋ ਬਿਲਕੁਲ ਚੀਨ ਦਾ ਨਾਂ ਨਹੀਂ ਲੈ ਰਹੇ। ਪਹਿਲਾਂ ਵੀ ਆਪਾਂ ਇਹੋ ਦੇਖਿਆ ਕਿ ਪਾਕਿਸਤਾਨ ਦੇ ਬਾਰੇ ਬੜੀਆਂ ਥਾਪੀਆਂ ਮਾਰੀਆਂ ਜਾਂਦੀਆਂ, ਜਦੋਂ ਚੀਨ ਅਨੇਕਾਂ ਵਰਗ ਮੀਲ ਇਲਾਕਾ ਨੱਪ ਗਿਆ ਤਾਂ ਭਗਤ ਜਿਹੜੇ ਆ ਸੁਸਰੀ ਵਾਂਗੂ ਸੌਂ ਜਾਂਦੇ ਆ। ਹੁਣ ਜਿਹੜੀ ਗੱਲ ਆ ਵੀ ਤੁਰਕੀ ਤੇ ਅਜ਼ਰਬਾਈਜ਼ਾਨ ਦਾ ਬਾਈਕਾਟ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਚੀਨ ਨੂੰ ਬਿਲਕੁਲ ਵੀ ਕੁਝ ਨਹੀਂ ਕਿਹਾ ਜਾ ਰਿਹਾ, ਕਿਉਂਕਿ ਪਤਾ ਵੀ ਚੀਨ ਵੱਡੀ ਤਾਕਤ ਹੈ ਜੀ। ਇੱਕ ਹੋਰ ਜਿਹੜੀ ਗੱਲ ਹੋ ਰਹੀ ਹੈ ਉਹ ਇਹ ਕਿ ਮੌਜੂਦਾ ਤਣਾਅ ਦੇ ਚੱਲਦਿਆਂ ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਕਰ ਦਿੱਤਾ ਗਿਆ। ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਨੂੰ ਜਿਹੜੇ ਜਥੇ ਜਾਂਦੇ ਸੀਗੇ ਉਹਨਾਂ ਦੇ ਉੱਤੇ ਭਾਰਤ ਵੱਲੋਂ ਰੋਕ ਲਾ ਦਿੱਤੀ ਗਈ ਹੈ, ਪਤਾ ਨਹੀਂ ਕਦੋਂ ਖੁੱਲ੍ਹਣੀ ਹੈ। ਦੂਜੇ ਪਾਸੇ ਜਿਹੜਾ ਕੈਲਾਸ਼ ਮਾਨਸਰੋਵਰ ਯਾਤਰਾ ਆ ਉਹ ਇਸੇ ਮਹੀਨੇ ਸ਼ੁਰੂ ਹੋ ਗਈ ਆ ਤੇ ਉਹ ਨਿਰੰਤਰ ਜਾਰੀ ਆ, ਉਹਦੇ ਉੱਤੇ ਕੋਈ ਵੀ ਰੋਕ ਨਹੀਂ ਲਾਈ ਗਈ। ਸੋ ਜਦੋਂ ਵੀ ਭਾਰਤ ਪਾਕ ਟਕਰਾਅ ਹੁੰਦਾ ਤੇ ਇਹਦਾ ਸਭ ਤੋਂ ਜਿਹੜਾ ਅਵਜ਼ਾਨਾ ਸਹਿਣਾ ਪੈਂਦਾ ਉਹ ਇੱਧਰਲੇ Punjab ਦੇ ਸਿੱਖਾਂ ਨੂੰ, ਪੰਜਾਬੀਆਂ ਨੂੰ ਸਹਿਣਾ ਪੈਂਦਾ ਆ। ਤੇ ਹੁਣ ਜਿਹੜਾ ਇਸ ਮਾਮਲੇ ਵਿੱਚ ਦੋਗਲੇ ਮਾਪਦੰਡ ਬਣਾਏ ਜਾ ਰਹੇ ਆ ਕਿ ਤੁਰਕੀ ਅਤੇ ਅਜ਼ਰਬਾਈਜ਼ਾਨ ਦੇ ਖਿਲਾਫ ਅੱਖਾਂ ਕੱਢੀਆਂ ਜਾ ਰਹੀਆਂ, ਚੀਨ ਜਿਹਨੇ ਕਿ ਪਾਕਿਸਤਾਨ ਦੀ ਸਭ ਤੋਂ ਵੱਡੀ ਮਦਦ ਕੀਤੀ ਆ ਉਹਦਾ ਨਾਂ ਤੱਕ ਵੀ ਨਹੀਂ ਲਿਆ ਜਾ ਰਿਹਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੀ, ਜਿਹੜੇ ਕਿ ਭਾਰਤ ਦੇ ਪ੍ਰਧਾਨ ਮੰਤਰੀ ਆ। ਫੌਜ ਦਾ ਹੌਸਲਾ ਵਧਾਉਣ ਵਾਸਤੇ ਉਹ ਅੱਜ Punjab ਦੇ ਵਿੱਚ ਆਦਮਪੁਰ ਹਵਾਈ ਅੱਡੇ ਤੇ ਪਹੁੰਚੇ ਸੀ। ਆਦਮਪੁਰ ਹਵਾਈ ਅੱਡਾ ਭਾਰਤੀ ਫੌਜ ਦਾ ਇੱਕ ਬੜਾ ਹੀ ਰਣਨੀਤਿਕ ਅੱਡਾ ਆ। ਇੱਥੇ ਹਵਾਈ ਬੇਸ ਤਾਂ ਹੈਗਾ ਹੀ ਆ, ਨਾਲ ਬਹੁਤ ਸਾਰਾ ਅਸਲੇ ਦਾ ਭੰਡਾਰ ਵੀ ਆ। ਜਿਹੜਾ S-400 system ਆ, ਜਿਹੜਾ ਕਿ ਡਰੋਨਸ ਅਤੇ ਮਿਜ਼ਾਈਲਾਂ ਨੂੰ ਇੰਟਰਸੈਪਟ ਕਰ ਰਿਹਾ ਸੀ ਜਿਹੜੀਆਂ ਪਾਕਿਸਤਾਨ ਵਾਲੇ ਪਾਸਿਓਂ ਆ ਰਹੀਆਂ ਸੀਗੀਆਂ, ਉਹਦੇ ਵਿੱਚ ਆਦਮਪੁਰ ਹਵਾਈ ਅੱਡਾ ਵੱਡਾ ਯੋਗਦਾਨ ਪਾ ਰਿਹਾ ਸੀਗਾ। ਇੱਥੇ ਬਕਾਇਦਾ ਤੌਰ ਦੇ ਉੱਤੇ ਰਸ਼ੀਅਨ S-400 system ਤਾਇਨਾਤ ਕੀਤਾ ਹੋਇਆ। ਇੱਥੋਂ ਦੇ ਫੌਜੀਆਂ ਨੂੰ ਹੌਸਲਾ ਅਫਜ਼ਾਈ ਦੇਣ ਵਾਸਤੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਦਮਪੁਰ ਪਧਾਰੇ ਹੋਏ ਸੀਗੇ, ਜਿਹੜਾ ਕਿ ਬਿਲਕੁਲ ਜਲੰਧਰ ਦੇ ਨਾਲ ਪੈ ਜਾਂਦਾ ਆ। ਸੋ ਇੱਥੇ ਬੋਲਦਿਆਂ ਮੋਦੀ ਨੇ ਜਿੱਥੇ ਫੌਜੀਆਂ ਦੀ ਹੌਸਲਾ ਅਫਜ਼ਾਈ ਕੀਤੀ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ, ਉੱਥੇ ਕੁਝ ਅਜਿਹੀਆਂ ਗੱਲਾਂ ਕੀਤੀਆਂ ਜਿਹੜੀਆਂ ਕਿ ਭਾਰਤ ਸਰਕਾਰ ਦੀ ਦੋਗਲੀ ਨੀਤੀ ਨੂੰ ਉਜਾਗਰ ਕਰਦੀਆਂ। ਮੋਦੀ ਨੇ ਬੋਲਦਿਆਂ ਇੱਥੇ ਕਿਹਾ ਕਿ ਧਰਮ ਦੀ ਰੱਖਿਆ ਲਈ ਹਥਿਆਰ ਚੁੱਕਣੇ ਸਾਡੀ ਪਰੰਪਰਾ ਆ। ਮੈਂ ਇੱਕ ਵਾਰ ਫਿਰ ਕਹਿੰਦਾ, ਮੋਦੀ ਨੇ ਕਿਹਾ ਕਿ ਧਰਮ ਦੀ ਰੱਖਿਆ ਲਈ ਹਥਿਆਰ ਚੁੱਕਣੇ ਸਾਡੀ ਪਰੰਪਰਾ ਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਹਿੰਦੇ ਕਿਹਾ ਸੀਗਾ ਵੀ 1.25 ਲੱਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਹੋਰ ਵੀ ਕਈ ਕੋਟ ਉਹਨਾਂ ਨੇ ਸਿੱਖਾਂ ਦੇ ਵਾਸਤੇ ਵਰਤੇ। ਹੁਣ ਕਮਾਲ ਦੀ ਗੱਲ ਇਹ ਹੈ ਵੀ ਜੇਕਰ ਕੋਈ ਸਿੱਖ ਗੁਰੂ ਸਾਹਿਬਾਨ ਦੇ ਹੁਕਮ ਮੁਤਾਬਕ ਸਵੈ ਰੱਖਿਆ ਵਾਸਤੇ ਜਾਂ ਮਜ਼ਲੂਮ ਦੀ ਰਾਖੀ ਵਾਸਤੇ ਹਥਿਆਰ ਚੱਕਦਾ ਆ ਤਾਂ ਜਾਂ ਹਥਿਆਰ ਰੱਖਣ ਲਈ ਕਹਿੰਦਾ ਆ, ਤਾਂ ਉਹਨੂੰ ਤੁਰੰਤ ਅੱਤਵਾਦੀ ਜਾਂ ਵੱਖਵਾਦੀ ਗਰਦਾਨ ਕੇ ਕਾਲੇ ਕਾਨੂੰਨਾਂ ਦੇ ਤਹਿਤ ਜੇਲ੍ਹ 'ਚ ਭੇਜ ਦਿੱਤਾ ਜਾਂਦਾ ਆ। ਪਰ ਜੇਕਰ ਉਹੀ ਸਿੱਖ ਇਹਨਾਂ ਦੀ ਰਾਖੀ ਦੇ ਵਾਸਤੇ ਹਥਿਆਰ ਚੱਕਦਾ ਆ ਤਾਂ ਕਹਿੰਦੇ ਵੀ ਸਾਡੀ ਇਹ ਪਰੰਪਰਾ ਹੈਗੀ ਆ ਤੇ ਸਿੱਖਾਂ ਨੇ ਜਿਹੜੀ ਇਹ ਪਰੰਪਰਾ ਹੀ ਇਹ ਰੱਖੀ ਹੋਈ ਆ ਕਿ ਉਹ ਹਥਿਆਰ ਚੱਕਦੇ ਆ ਧਰਮ ਦੀ ਰੱਖਿਆ ਵਾਸਤੇ। ਸੋ ਮਤਲਬ ਕਿ ਜੇ ਤਾਂ ਸਿੱਖ ਆਪਣੇ ਧਰਮ ਲਈ, ਆਪਣੇ ਗੁਰਧਾਮਾਂ ਲਈ, ਆਪਣੇ ਗੁਰੂ ਗ੍ਰੰਥ ਸਾਹਿਬ ਲਈ ਰੱਖਿਆ ਦੇ ਵਾਸਤੇ ਹਥਿਆਰ ਚੁੱਕਣ ਤਾਂ ਉਹ ਇਹਨਾਂ ਦੇ ਵਾਸਤੇ ਅੱਤਵਾਦੀ ਵੀ ਆ, ਵੱਖਵਾਦੀ ਆ। ਤੇ ਜੇਕਰ ਇਹਨਾਂ ਦੀ ਸੇਫਟੀ ਵਾਸਤੇ, ਇਹਨਾਂ ਦੇ ਧਰਮ ਦੀ ਰੱਖਿਆ ਦੇ ਵਾਸਤੇ ਹਥਿਆਰ ਚੁੱਕਣ, ਜਿਵੇਂ ਕਿ ਹੁਣ ਫੌਜ ਨੇ ਚੱਕੇ ਆ, ਤਾਂ ਫੇਰ ਸਾਰਾ ਕੁਝ ਸਹੀ ਆ। ਸੋ ਦੋਗਲੀ ਨੀਤੀ ਜਿਹੜੀ ਆ ਉਹ ਅਪਣਾਈ ਜਾ ਰਹੀ ਆ। ਜਦੋਂ ਮੋਦੀ ਇਹ ਗੱਲਬਾਤ ਕਰ ਰਹੇ ਸੀਗੇ, ਬਿਆਨ ਦੇ ਰਹੇ ਸੀ, ਉਸੇ ਵੇਲੇ Punjabi ਦੇ ਉੱਘੇ ਫਿਲਮਕਾਰ ਅਮਰਦੀਪ ਸਿੰਘ ਗਿੱਲ, ਜਿਹਨਾਂ ਕਿ ਜ਼ੋਰਾ 10 ਨੰਬਰੀਆ ਦੋ ਵਾਰ ਬਣਾਈ ਆ, ਹੋਰ ਕਈ ਫਿਲਮਾਂ ਦਾ ਨਿਰਮਾਣ ਕੀਤਾ, ਉਹਨਾਂ ਵੱਲੋਂ ਇੱਕ ਜਿਹੜੀ ਫਿਲਮ ਸ਼ਾਰਟ ਫਿਲਮ ਸੀਗੀ 40 ਮਿੰਟ ਦੀ ਸ਼ਹਾਦਤ, ਉਹ ਬਣਾਈ ਗਈ ਸੀਗੀ ਤੇ ਉਹਦੇ ਉੱਤੇ ਸੈਂਸਰ ਨੇ ਆਪਣੀ ਕੈਂਚੀ ਚਲਾ ਦਿੱਤੀ ਆ। ਕਹਿੰਦੇ ਵੀ ਇੱਕ ਤਾਂ ਇਹਦਾ ਨਾਂ ਬਦਲੋ, ਉਹਦੇ ਵਿੱਚ 10 ਤਰ੍ਹਾਂ ਦੇ ਕੱਟ ਜਿਹੜੇ ਪ੍ਰਪੋਜ਼ ਕੀਤੇ ਗਏ ਆ ਵੀ ਤਾਂ ਰਿਲੀਜ਼ ਹੋ ਸਕਦੀ ਆ। ਤੇ ਅਮਰਦੀਪ ਗਿੱਲ ਕਹਿੰਦੇ ਵੀ ਇਸ ਕਾਰਨ ਕੀਤਾ ਗਿਆ ਕਿਉਂਕਿ ਇਸ ਫਿਲਮ ਦੇ ਵਿੱਚ ਸਿੱਖ ਖਾੜਕੂਆਂ ਦੀ ਕਹਾਣੀ ਆ, ਉਹਨਾਂ ਦੀ ਸ਼ਹਾਦਤ ਦੀ ਕਹਾਣੀ ਆ। ਉਹ ਕਹਿੰਦੇ ਵੀ ਇਹਦਾ ਸ਼ਹਾਦਤ ਦਾ ਨਾਂ ਬਦਲੋ, ਵੀ ਜਿਹੜੇ ਸਿੱਖ ਸ਼ਹੀਦ ਹੋਏ ਆ ਉਹਨਾਂ ਦੀ ਸ਼ਹਾਦਤ ਵੀ ਤੁਸੀਂ ਨਹੀਂ ਦਿਖਾ ਸਕਦੇ ਤੇ ਇਹ ਵੀ ਮਨਜ਼ੂਰ ਨਹੀਂ ਹੈਗਾ। ਤੇ ਦੂਜੇ ਪਾਸੇ ਮੋਦੀ ਹੁਣੀ ਕਹਿੰਦੇ ਆ ਬਈ ਧਰਮ ਦੀ ਰੱਖਿਆ ਦੇ ਵਾਸਤੇ ਹਥਿਆਰ ਚੁੱਕਣੇ ਸਾਡੀ ਪਰੰਪਰਾ ਆ। ਸੋ ਮਤਲਬ ਇਹੀ ਆ ਵੀ ਸਿੱਖ ਜਿਹੜੇ ਆ ਉਹ ਬਲੀ ਦੇ ਬੱਕਰੇ ਬਣ ਕੇ ਰਹਿਣ, ਇਹਨਾਂ ਦੀ ਰਾਖੀ ਕਰਨ, ਫਿਰ ਉਹ ਜਿਹੜੇ ਹਥਿਆਰ ਚੱਕਣ ਸਹੀ ਆ, ਪਰ ਜੇਕਰ ਉਹ ਆਪਣੇ ਲਈ ਹਥਿਆਰ ਚੱਕਦੇ ਆ ਤਾਂ ਉਹ ਅੱਤਵਾਦੀ ਤੇ ਵੱਖਵਾਦੀ ਆ। ਸੋ ਇਹ ਦੋਗਲੀ ਨੀਤੀ ਜਿਹੜੀ ਆ ਉਹ ਇੱਕ ਵਾਰ ਫਿਰ ਮੋਦੀ ਨੇ ਆਪਣੀ ਹੀ ਖੁਦ ਨੰਗੀ ਕਰ ਦਿੱਤੀ ਆ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ Punjab ਤੋਂ ਆ ਰਹੀ ਇੱਕ ਹੋਰ ਮੰਦਭਾਗੀ ਖਬਰ ਦੀ, ਜਿਹੜੀ ਕਿ ਮਜੀਠਾ ਹਲਕੇ ਦੇ ਨਾਲ ਸੰਬੰਧਿਤ ਆ। ਮਜੀਠਾ ਹਲਕੇ ਦੇ ਪਿੰਡ ਮਰੜੀ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਹੁਣ ਤੱਕ 17 ਦੇ ਕਰੀਬ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ। ਕਈ ਜਿਹੜੇ ਗੰਭੀਰ ਆ, ਮੌਤਾਂ ਦੀ ਗਿਣਤੀ ਵੱਧ ਸਕਦੀ ਆ। ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਉੱਥੇ ਪਹੁੰਚੇ ਆ ਜੀ, ਉਹਨਾਂ ਨੇ ਜਾ ਕੇ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਆ ਤੇ ਕਿਹਾ ਵੀ ਸਖਤ ਕਾਰਵਾਈ ਕੀਤੀ ਜਾਊਗੀ। ਪੁਲਿਸ ਵਿਭਾਗ ਅਤੇ ਐਕਸਾਈਜ਼ ਵਿਭਾਗ ਦੇ ਦੋ ਦੋ ਅਧਿਕਾਰੀ ਸਸਪੈਂਡ ਕਰ ਦਿੱਤੇ ਗਏ ਆ, ਅਗਲੇਰੀ ਜਾਂਚ ਦੇ ਹੁਕਮ ਦੇ ਦਿੱਤੇ ਗਏ ਆ ਵੀ ਇਹ ਜਿਹੜੀ ਸ਼ਰਾਬ ਆ ਜ਼ਹਿਰੀਲੀ ਆਈ ਕਿੱਥੋਂ ਆ। ਜਿਹੜੇ ਸੋਫੀ ਬੰਦੇ ਆ ਉਹ ਤਾਂ ਕਹਿੰਦੇ ਵੀ ਸਾਰੀ ਸ਼ਰਾਬ ਹੀ ਜ਼ਹਿਰੀਲੀ ਹੁੰਦੀ ਆ, ਵੀ ਹੌਲੀ ਹੌਲੀ ਇਹ ਮਾਰਦੀ ਹੋਈ ਆ ਬੰਦੇ ਨੂੰ। ਪਰ ਜਿਹੜੇ ਪੀਣ ਵਾਲੇ ਉਹ ਡਿਫਰੈਂਸ਼ੀਏਟ ਕਰਦੇ ਆ, ਉਹ ਕਹਿੰਦੇ ਵੀ ਇੱਕ ਤਾਂ ਜਿਹੜੀ ਵਧੀਆ ਸ਼ਰਾਬ ਆ ਉਹ ਨਹੀਂ ਮਾਰਦੀ, ਜਿਹੜੀ ਸਪਿਰਟ ਆ, ਮੈਥਾਨਲ ਆ ਤੇ ਜਿਹੜੀ ਚੰਗੀ ਤਰ੍ਹਾਂ ਡਿਸਟਿਲ ਨਹੀਂ ਕੀਤੀ ਹੋਈ ਉਹ ਬੰਦੇ ਨੂੰ ਮਾਰਦੀ ਆ, ਉਹਨੂੰ ਜ਼ਹਿਰੀਲੀ ਸ਼ਰਾਬ ਕਹਿੰਦੇ ਆ। ਤੇ ਇਸ ਮਾਮਲੇ ਦੇ ਵਿੱਚ 17 ਜਣਿਆਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਆ। ਕਮਾਲ ਦੀ ਗੱਲ ਇਹ ਹੈ ਕਿ ਅੱਜ ਭਗਵੰਤ ਮਾਨ ਹੁਣੀ ਇਹ ਗੱਲ ਕਰਦਿਆਂ ਜਦੋਂ ਐਲਾਨ ਕਰ ਰਹੇ ਸੀਗੇ ਕਿ ਬਹੁਤ ਮਾੜਾ ਹੋਇਆ, ਤੇ ਉਹਨਾਂ ਨੇ ਉੱਥੇ ਮਾਇਕ ਇਮਦਾਦ ਵੀ ਦਿੱਤੀ ਆ 10-10 ਲੱਖ ਦੀ ਇੱਕ ਇੱਕ ਜਣੇ ਨੂੰ, ਮ੍ਰਿਤਕਾਂ ਦੇ ਪਰਿਵਾਰ ਨੂੰ, ਤੇ ਇਹ ਵੀ ਐਲਾਨ ਕੀਤਾ ਕਿ ਬੱਚਿਆਂ ਦੇ ਪੜ੍ਹਾਈ ਦਾ ਖਰਚਾ ਵੀ ਸਰਕਾਰ ਦੇਊਗੀ। ਪਰ ਉੱਥੇ ਲੱਗਦਾ ਵੀ ਉਹ ਬਿਆਨ ਦਿੰਦਿਆਂ ਦਿੰਦਿਆਂ ਭੁੱਲ ਗਏ, ਇਹ ਗੱਲ ਭੁੱਲ ਗਏ ਕਿ ਉਹ ਹੁਣ ਸੂਬੇ ਦੇ ਮੁੱਖ ਮੰਤਰੀ ਆ, ਮਹਿਕਮਿਆਂ ਦੇ ਮੁਖੀ ਆ। ਬਿਆਨ ਦਿੰਦਿਆਂ ਦਿੰਦਿਆਂ ਕਹਿੰਦੇ ਵੀ ਇਹ ਜਿਹੜਾ ਸਾਰਾ ਮਾਮਲਾ ਵਾਪਰਿਆ ਆ, ਜ਼ਹਿਰੀਲੀ ਸ਼ਰਾਬ ਇੱਥੇ ਪਹੁੰਚੀ ਆ, ਪੀ ਕੇ ਬੰਦੇ ਮਰੇ ਆ, ਇਹਦੇ ਵਿੱਚ ਸਿਆਸਤਦਾਨ, ਅਫਸਰ ਅਤੇ ਪੁਲਿਸ ਜ਼ਿੰਮੇਵਾਰ ਆ। ਸਿਆਸਤਦਾਨਾਂ ਦੀ, ਅਫਸਰਸ਼ਾਹੀ ਦੀ ਅਤੇ ਪੁਲਿਸ ਦੀ ਮਦਦ ਤੋਂ ਬਿਨਾਂ ਇਹ ਕਦੀ ਹੋ ਨਹੀਂ ਸੀ ਸਕਦਾ। ਸ਼ਾਇਦ ਉਹ ਭੁੱਲ ਗਏ ਕਿ ਮੈਂ ਹੁਣ ਸੂਬੇ ਦਾ ਮੁੱਖ ਮੰਤਰੀ ਨਹੀਂ, ਇਹ ਤਿੰਨੇ ਉਹਨਾਂ ਦੇ ਅੰਡਰ ਆਉਂਦੇ ਆ। Punjab ਦੀ ਵਿਧਾਨ ਸਭਾ ਦੇ ਵਿੱਚ ਉਹ ਮੁੱਖ ਮੰਤਰੀ ਆ, ਸਿਆਸਤਦਾਨ ਉਹਨਾਂ ਦੇ ਥੱਲੇ ਆ, ਮੈਜੋਰਟੀ MLA ਉਹਨਾਂ ਦੇ ਆ, ਮੰਤਰੀ ਉਹਨਾਂ ਦੇ ਆ, ਅਫਸਰਸ਼ਾਹੀ ਸਾਰੀ ਦੇ ਹੈੱਡ ਉਹ ਆ, Punjab ਦੇ ਪੁਲਿਸ ਦੇ ਹੈੱਡ ਉਹ ਆ। ਪਰ ਉਹ ਇੱਦਾਂ ਗੱਲ ਕਰ ਰਹੇ ਸੀ ਜਿਵੇਂ ਵਿਰੋਧੀ ਧਿਰ ਦੇ ਵਿੱਚ ਬੈਠੇ ਹੋਣ। ਕਹਿੰਦੇ ਵੀ ਸਿਆਸਤਦਾਨਾਂ ਦੀ, ਪੁਲਿਸ ਦੀ ਅਤੇ ਅਫਸਰਸ਼ਾਹੀ ਦੀ ਸਪੋਰਟ ਤੋਂ ਬਿਨਾਂ ਇਹ ਘਿਨਾਉਣਾ ਕਰਮ ਹੋ ਨਹੀਂ ਸੀ ਸਕਦਾ। ਸੋ ਆਪਣੀ ਹੀ ਗੱਲ ਜਿਹੜੀ ਕਹਿੰਦੇ ਕਹਿੰਦੇ ਉਹ ਆਪਣੇ 'ਤੇ ਹੀ ਇੱਕ ਤਰੀਕੇ ਦੇ ਨਾਲ ਤਵਾ ਲਾ ਗਏ। ਪਰ ਚੰਗੀ ਗੱਲ ਹੈ ਕਿ ਮੁੱਖ ਮੰਤਰੀ ਉੱਥੇ ਪਹੁੰਚੇ, ਉਹਨਾਂ ਨੇ ਜਾ ਕੇ ਹਾਲ ਪੁੱਛਿਆ, ਪੀੜਤ ਪਰਿਵਾਰਾਂ ਦੀ ਜਿਹੜੀ ਆ ਮਦਦ ਕੀਤੀ ਆ। ਚੰਗੀ ਗੱਲ ਇਹ ਹੋਊਗੀ ਕਿ ਨਸ਼ਾ ਖਤਮ ਕਰਨ ਦੇ ਜਿਹੜੇ ਦਾਅਵੇ ਕੀਤੇ ਜਾ ਰਹੇ ਆ ਉਹਨਾਂ ਦੀ ਸ਼ੁਰੂਆਤ ਜਿਹੜੀ ਆ ਘਰ ਤੋਂ ਕੀਤੀ ਜਾਵੇ ਅਤੇ ਨਾਲ ਦੀ ਨਾਲ ਜਿਹੜਾ ਆ ਜੇਕਰ ਸੇਧ ਦਿੱਤੀ ਜਾਊਗੀ, ਰੋਲ ਮਾਡਲ ਬਣਨਗੇ ਮੁੱਖ ਮੰਤਰੀ, ਤਾਂ ਲੋਕ ਵੀ ਆ ਸੇਧ ਲੈ ਕੇ ਚੰਗੇ ਪਾਸੇ ਤੁਰ ਸਕਦੇ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਲੈ ਕੇ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।